ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, police ਨੇ ਦੁਕਾਨਦਾਰ ਨੂੰ ਲੁੱਟਣ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕੀਤਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਭੱਦੀ ਰੋਡ ਨੂਰਪੁਰ ਬੇਦੀ ਵਿਖੇ ਕਨਫੈਕਸ਼ਨਰੀ ਅਤੇ ਮੋਬਾਈਲ ਦੀ ਦੁਕਾਨ ਤੇ ਰਾਤ ਸਾਢੇ ਦਸ ਵਜੇ ਦੇ ਕਰੀਬ ਜਦ ਦੁਕਾਨਦਾਰ ਮਨੋਜ ਕੁਮਾਰ ਜੋਸ਼ੀ ਵਾਸੀ ਨੂਰਪੁਰ ਬੇਦੀ ਦੁਕਾਨ ਬੰਦ ਕਰਨ ਲਈ ਸਮਾਨ ਦੁਕਾਨ ਅੰਦਰ ਰੱਖ ਰਿਹਾ ਸੀ, ਤਦ ਚਾਰ ਪੰਜ ਵਿਅਕਤੀ ਜਿਨ੍ਹਾਂ ਮੂੰਹ ਢੱਕੇ ਹੋਏ ਸਨ, ਉਹ ਦੁਕਾਨ ਵਿੱਚ ਜ਼ਬਰਦਸਤੀ ਵੜ ਜਾਂਦੇ ਹਨ, ਜਿਨ੍ਹਾਂ ਵਿੱਚੋਂ ਦੋ ਕੋਲ ਦਾਤਰ ਸੀ, ਜਿਨ੍ਹਾਂ ਨੂੰ ਦੁਕਾਨਦਾਰ ਵੱਲੋਂ ਵਿਰੋਧ ਕਰਕੇ ਦੁਕਾਨ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਦ ਇਹ ਨਕਾਬਪੋਸ਼ ਦੁਕਾਨਦਾਰ ਮਨੋਜ ਦੇ ਦਾਤਰ ਨਾਲ ਹਮਲਾ ਕਰਦੇ ਹਨ ਅਤੇ ਉਸ ਦੀ ਲਾਇਸੈਂਸੀ ਰਿਵਾਲਵਰ ਖੋਹ ਕੇ ਉਸ ਦੀ ਜੇਬ ਅਤੇ ਦੁਕਾਨ ਚੋਂ ਉੱਨੀ ਹਜ਼ਾਰ ਪੰਜ ਸੌ ਰੁਪਏ ਦੀ ਰਕਮ ਲੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਮਾਮਲਾ ਥਾਣੇ ਪਹੁੰਚਦਾ ਹੈ। police ਵੱਲੋਂ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਵੱਖੋ-ਵੱਖ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ। ਵਿਗਿਆਨਕ ਅਤੇ ਤਕਨੀਕੀ ਢੰਗ ਨਾਲ ਤਫਤੀਸ਼ ਆਰੰਭੀ ਜਾਂਦੀ ਹੈ, ਜਿਸ ਦੇ ਤਹਿਤ police ਨੂੰ ਜਲਦੀ ਕਾਮਯਾਬੀ ਮਿਲਦੀ ਹੈ ਅਤੇ ਇਸ ਲੁੱਟ-ਖੋਹ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ police ਗ੍ਰਿਫਤਾਰ ਕਰ ਲੈਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਤਿੰਨ ਮੈਂਬਰ ਇਸ ਗਰੋਹ ਦੇ ਗ੍ਰਿਫਤਾਰ ਕੀਤੇ ਹਨ, ਉਹ ਨਵਾਂ ਸ਼ਹਿਰ ਨਾਲ ਲੱਗਦੇ ਕਸਬਾ rahon ਤੋਂ ਤਾਲੁਕ ਰੱਖਦੇ ਹਨ, ਪਰ ਹਾਲੇ ਵੀ ਦੋ ਹੋਰ ਵਿਅਕਤੀ ਜੋ ਇਸ ਗਰੋਹ ਦੇ ਗਰੋਹ ਮੈਂਬਰ ਹਨ, ਉਹ police ਦੀ ਗ੍ਰਿਫਤ ਚੋਂ ਬਾਹਰ ਹਨ, ਜਿਨ੍ਹਾਂ ਨੂੰ ਫੜਨ ਲਈ police ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਤੇ ਐਸਐਸਪੀ ਸਾਹਿਬ ਨੇ ਵਧੇਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਰੋਹ ਵੱਲੋਂ ਖੋਈ ਗਈ ਲਾਇਸੈਂਸੀ ਰਿਵਾਲਵਰ, ਇੱਕ ਦਾਤ ਅਤੇ ਵਾਰਦਾਤ 'ਚ ਵਰਤੀ ਗਈ ਅਲਟੋ ਕਾਰ ਪੀਬੀ ਬੱਤੀ ਵੀਹ ਤਿਹੱਤਰ ਛਿਹੱਤਰ ਵੀ ਬਰਾਮਦ ਕਰ ਲਈ ਗਈ ਹੈ। ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ police ਤੋਂ ਜਾਣਦੇ ਹਾਂ ਕਿ ਕੌਣ ਹੈ ਇਸ ਗਰੋਹ ਦਾ ਸਰਗਨਾ ਤੇ ਇਸ ਲੁੱਟ ਦੀ ਵਾਰਦਾਤ ਦੀ ਸਾਜ਼ਿਸ਼ ਕਿਸ ਨੇ ਘੜੀ ਸੀ।
ਵਾਰਦਾਤ ਜਿਹੜੀ ਹੈਗੀ ਹੈ ਨੂਰਪੁਰ ਬੇਦੀ ਇਲਾਕੇ ਵਿੱਚ ਹੋਈ ਸੀਗੀ, ਜਿਹਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨਦਾਰ ਨੂੰ ਆ ਕਰਕੇ ਜਿਹੜਾ ਹੈਗਾ ਉਹ ਵੈਪ- ਅ, ਆਪਣੇ ਜੋ ਹੱਥ 'ਚ ਦਾਤਰ ਲਏ ਹੋਏ ਸੀਗੇ, ਉਹਦੇ ਬੇਸ ਤੇ ਲੁੱਟ ਖੋਹ ਕੀਤੀ ਸੀਗੀ ਔਰ ਜਿਹੜਾ ਦੁਕਾਨਦਾਰ ਦੇ ਕੋਲ ਵੈਪਨ ਸੀਗਾ ਪੁਆਇੰਟ ਟੂ ਟੂ ਬੋਰ ਰਿਵਾਲਵਰ, ਉਹ ਵੀ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀਗੇ ਔਰ ਕਰੀਬ ਸਾਢੇ ਉੱਨੀ ਹਜ਼ਾਰ ਰੁਪਏ ਉਹਦੇ ਕੋਲ ਸੀਗੇ, ਉਹ ਵੀ ਇਹ ਸਨੈਚ ਕਰਕੇ ਲੈ ਗਏ ਸੀ। ਤੇ ਇਸ ਸਿਲਸਿਲੇ 'ਚ ਸਾਡੀ ਸੀਆਈਏ ਦੀ ਟੀਮ, ਥਾਣਾ ਨੂਰਪੁਰ ਬੇਦੀ ਦੀ ਟੀਮ ਨੇ ਲਗਾਤਾਰ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਹੈਗੀ ਹੈ। ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜਾ ਹੈਗਾ ਆਪਾਂ ਇਹ ਸਾਰੇ ਬੰਦੇ ਜਿਹੜੇ ਹੈਗੇ ਨੇ ਇਹਨਾਂ ਦੀ ਪਛਾਣ ਵੀ ਕਰ ਲਈ ਹੈਗੀ ਹੈ ਔਰ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਵੀ ਕਰ ਲਏ ਹੈਗੇ ਨੇ। ਅ, ਜਿਹੜਾ ਮੇਨ ਬੰਦਾ ਹੈਗਾ ਉਹਦਾ ਨਾਮ ਹੈਗਾ ਜਸਦੀਪ ਸਿੰਘ ਉਰਫ ਬੱਬੂ ਬਾਜਵਾ। ਇਹ ਇਹ ਬੰਦਾ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, rahon ਦਾ। ਔਰ ਇਸ ਤੋਂ ਇਲਾਵਾ ਇੱਕ ਜਸਕਿਰਨ ਸਿੰਘ ਤੇ ਜਸਕਰਨ ਸਿੰਘ, ਇਹ ਦੋ ਬੰਦੇ ਗ੍ਰਿਫਤਾਰ ਹੋਏ ਨੇ। ਦੋ ਦੀ ਗ੍ਰਿਫਤਾਰੀ ਲੁਧਿਆਣੇ ਤੋਂ ਹੋਈ ਹੈ ਤੇ ਇੱਕ ਬੰਦੇ ਦੀ ਗ੍ਰਿਫਤਾਰੀ ਜਿਹੜੀ ਹੈਗੀ ਉਹ ਅਨੰਦਪੁਰ ਸਾਹਿਬ ਤੋਂ ਹੋਈ ਹੈ। ਦੋ ਬੰਦੇ ਜਿਹੜੇ ਗ੍ਰਿਫਤਾਰ ਕਰਨੇ ਰਹਿੰਦੇ ਉਹ ਸੁਖਵੀਰ ਸਿੰਘ ਤੇ ਅਮਰੀਕ ਸਿੰਘ ਹੈਗੇ, ਇਹ ਵੀ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ। ਅ, ਜਿਹੜਾ ਅ, ਬੱਬੂ ਬਾਜਵਾ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਹੈ ਔਰ ਇਹ ਕਾਫੀ ਵਾਰਦਾਤਾਂ ਇਹਨੇ ਪਹਿਲਾਂ ਵੀ ਕੀਤੀਆਂ ਹੈਗੀਆਂ ਨੇ। ਮਰਡਰ ਦੇ, ਰੋਬਰੀ ਦੇ ਦੇ ਕੇਸ ਪਹਿਲਾਂ ਵੀ ਦਰਜ ਹੈਗੇ ਨੇ। ਇੱਕ ਕੇਸ ਵਿੱਚ ਇਹ ਬਰੀ ਹੋਇਆ ਹੈ ਤੇ ਦੂਜੇ ਕੇਸ ਵਿੱਚ ਇਹ ਬੇਲ ਤੇ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਹੀ ਇਹ ਬੇਲ ਤੇ ਬਾਹਰ ਆਇਆ ਸੀਗਾ। ਇੱਥੇ ਆ ਕਰਕੇ ਜਦੋਂ ਅ, ਹੋਲਾ ਮਹੱਲਾ ਅਟੈਂਡ ਕਰਨ ਤੋਂ ਬਾਅਦ ਜਦੋਂ ਇਹ ਵਾਪਸ ਜਾ ਰਹੇ ਸੀਗੇ, ਉਦੋਂ ਇਹਨਾਂ ਨੇ ਸਾਜ਼ਿਸ਼ ਬਣਾਈ ਕਿ ਆਪਾਂ ਜਾਂਦੇ ਹੋਏ ਕੋਈ ਵਾਰਦਾਤ ਨੂੰ ਅੰਜਾਮ ਦਈਏ। ਇਹਨਾਂ ਦੇ ਕੋਲ ਦਾਤਰ ਸੀਗੇ ਔਰ ਉਹ ਦਾਤਰਾਂ ਦਾ ਇਸਤੇਮਾਲ ਕਰਕੇ ਇਹ ਜਿਹੜੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀਗੀ।
ਦੇਖੋ ਜੀ, ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਮੈਂ ਉਹਦੇ ਬਾਰੇ ਜ਼ਿਆਦਾ ਤੁਹਾਨੂੰ ਰਿਵੀਲ ਨਹੀਂ ਕਰ ਸਕਦਾ। ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਔਰ ਨਾਲ ਦੇ ਨਾਲ ਜਿਹੜੇ ਸਾਡੇ ਸੋਰਸਸ ਹੁੰਦੇ ਹੈਗੇ ਨੇ, ਉਹਨਾਂ ਦੇ ਥਰੂ ਆਪਾਂ ਇਹਨਾਂ ਦਾ ਜਿਹੜਾ ਹੈਗਾ ਪਛਾਣ ਕੀਤੀ ਔਰ ਫਿਰ ਜਿਹੜਾ ਹੈਗਾ ਇਹਨਾਂ ਨੂੰ ਲੁਧਿਆਣੇ ਤੋਂ ਦੋ ਬੰਦੇ ਜਿਹੜੇ ਬੱਬੂ ਬਾਜਵਾ ਔਰ ਜਸਕਿਰਨ, ਔਰ ਜਿਹੜਾ ਜਸਕਰਨ ਹੈਗਾ ਉਹਨੂੰ ਇੱਥੋਂ ਅਨੰਦਪੁਰ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈਗਾ।
ਸਰ, ਬਾਕੀਆਂ ਦਾ ਵੀ ਕੋਈ ਬੈਕਗ੍ਰਾਉਂਡ?
ਇੱਕ ਬੰਦੇ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਜਿਹੜੇ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਬਾਕੀ ਦੇ ਜੋ ਦੋ ਰਹਿੰਦੇ ਹੈਗੇ ਨੇ, ਉਹ ਜਦੋਂ ਗ੍ਰਿਫਤਾਰ ਹੋਣਗੇ ਉਸ ਤੋਂ ਬਾਅਦ ਉਹਨਾਂ ਦਾ ਕਲੀਅਰ ਹੋਊਗਾ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਦਾਤਰ ਇਸਤੇਮਾਲ ਕੀਤੇ ਸੀਗੇ ਵੈਪਨ ਆਫ ਆਫੈਂਸ, ਉਹ ਵੀ ਬਰਾਮਦ ਹੋ ਗਏ। ਜਿਹੜਾ ਵਿਕਟਮ ਦਾ ਪੈਸਾ ਤੇ ਜਿਹੜਾ ਰਿਵਾਲਵਰ ਖੋਇਆ ਗਿਆ ਸੀਗਾ, ਉਹ ਵੀ ਬਰਾਮਦ ਹੋ ਗਿਆ ਹੈ ਤੇ ਇਸ ਤੋਂ ਇਲਾਵਾ ਜਿਹੜੀ ਵਾਰਦਾਤ 'ਚ ਇਹਨਾਂ ਨੇ ਕਾਰ ਇਸਤੇਮਾਲ ਕੀਤੀ ਸੀ, ਆਲਟੋ ਕਾਰ, ਉਹ ਵੀ ਬਰਾਮਦ ਹੋ ਗਈ ਹੈ।
ਜਿਹੜੇ
ਤਫਤੀਸ਼ ਦਾ ਵਿਸ਼ਾ ਹੈਗਾ। ਹੁਣ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਆਪਾਂ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਲੈ ਗਏ ਹਾਂ। ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲਦਾ ਹੈਗਾ ਤਾਂ ਆਪਾਂ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਹੋਰ ਕਰਾਂਗੇ, ਕਿਉਂਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਤੇ ਇਹਨਾਂ ਨੇ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੋਣਾ ਹੈ। ਹੋ ਸਕਦਾ ਹੈ ਇੱਥੇ ਇਹਨਾਂ ਨੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਵੀ ਕੁਝ ਸਨੈਚਿੰਗ ਜਾਂ ਚੋਰੀ ਕੀਤੀਆਂ ਹੋਣ, ਉਹ ਵੀ ਆਪਾਂ ਜਿਹੜੀ ਹੈਗੀ ਵਰਕਆਊਟ ਕਰਾਂਗੇ।
ਇੱਕ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੌਰਾਨ ਇੱਕ ਸੀਸੀਟੀਵੀ ਫੁਟੇਜ ਆਉਂਦੀਆਂ ਨੇ, ਜਿਹਦੇ ਵਿੱਚ ਕੁਝ ਬੰਦੇ ਉਹ ਅੰਦਰ ਗਲੀਆਂ ਦੇ ਵਿੱਚ।
ਦੇਖੋ ਜੀ, ਹੋਲੇ ਮਹੱਲੇ ਦੌਰਾਨ ਕੁਝ ਇੱਕ ਇੰਸੀਡੈਂਟ ਸਾਡੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਉੱਤੇ ਸਾਡਾ ਅਸੀਂ ਪਰਚੇ ਵੀ ਦਰਜ ਕੀਤੇ ਹੈਗੇ ਨੇ, ਤਫਤੀਸ਼ ਵੀ ਜਾਰੀ ਹੈਗੀ ਹੈ। ਦੋ ਗਿਰੋਹ ਆਪਾਂ ਚੋਰਾਂ ਦੇ ਫੜੇ ਹੈਗੇ ਨੇ, ਕੁਝ ਆਪਾਂ ਕਾਰ ਇੱਕ ਬਰਾਮਦ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਕੁਝ ਇੱਕ ਵਾਰਦਾਤਾਂ ਹੋਰ ਲੜਾਈ ਝਗੜੇ ਦੀ ਹੋਈਆਂ ਸੀ, ਉਹਦੇ ਵੀ ਪਰਚੇ ਦਰਜ ਕੀਤੇ ਗਏ ਨੇ। ਸਾਰਿਆਂ ਦੀ ਤਫਤੀਸ਼ ਜਾਰੀ ਹੈਗੀ ਹੈ। ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅੱਗੇ ਤੁਹਾਨੂੰ ਦੱਸਾਂਗੇ।
ਇਹਨਾਂ ਨੇ ਨਿਹੰਗ।